ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੂਬ ਪੜ੍ਹਾਈ ਤੇ ਕਰੀਆਂ ਡਿਗਰੀਆਂ, ਬੜੇ ਸਿਆਣੇ ਲੋਕੀ ਨੇ। ਕਹਿੰਦੇ ਅਸੀਂ ਹਾਂ ਬੜੇ ਸੱਚੇ ਸੁੱਚੇ, ਸਭ ਬੜ੍ਹਕ ਮਾਰਦੇ ਫੋਕੀ ਨੇ। ਉੱਪਰੋਂ ਇੱਕ ਗੁਰੂ ਇਹਨਾਂ ਦਾ, ਪਰ ਅੰਦਰੋਂ ਹਰ ਥਾਂ ਜਾਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਮੰਨਦੇ ਨਹੀਂਓ ਕੋਈ ਪਖੰਡੀ, ਨਾ ਹੀ ਜਾਂਦੇ ਡੰਬੀ ਦੇ ਡੇਰੇ ਨੇ। ਵੀਰਵਾਰ ਪੀਰਾਂ ਦੇ ਜਾ ਕੇ ਪ੍ਰਸ਼ਾਦ ਚੜ੍ਹਾਉਂਦੇ ਨੇੜੇ ਨੇ। ਤੇਲ ਜੜੀ ਕਈ ਦੀਵਾ ਲਾਉਂਦੇ, ਰੱਖਦੇ ਕਈ ਮਖਾਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਬੱਚੇ ਜਨਮ ਲਿਆ ਨਹੀਂ ਹੁੰਦਾ, ਕਈ ਮਨੌਤ ਮਨਾਉਂਦੇ ਨੇ। ਗੰਢ ਮੂਲ ਵਿੱਚ ਮੂੰਹ ਨਹੀਂ ਵੇਖਣਾ, ਪੰਡਤ ਚੱਕਰੀ ਪਾਉਂਦੇ ਨੇ। ਨਾਮ ਧਰਨ ਲਈ ਪੱਤਰੀ ਅੱਗੇ ਬੜੇ ਹੀ ਸੀਸ ਝੁਕਾਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਵਿਆਹ ਸ਼ਾਦੀ ਖੁਸ਼ੀ ਗਮੀ ਦੇ ਮੌਕੇ ਭਰਮ ਬੜੇ ਹੀ ਕਰਦੇ ਨੇ। ਮਰ ਕੇ ਕੋਈ ਪ੍ਰੇਤ ਨਾ ਬਣ ਜੇ, ਇਸ ਗੱਲ ਤੋਂ ਵੀ ਡਰਦੇ ਨੇ। ਗੁਰੂ ਨੂੰ ਭੁੱਲ ਕੇ ਪੁੱਛਣਾ ਪੁੱਛਦੇ, ਇਹੋ ਜਿਹੇ ਕਈ ਲਾਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਵਰਤ ਚੱਕਰੀ ਤੇ ਕਰਵੇ ਦਾ ਬੜਾ ਰੱਖਣ ਔਰਤਾਂ ਚਾਵਾਂ ਨਾਲ। ਉਮਰ ਲੰਮੇਰੀ ਹੋਵੇ ਪਤੀ ਦੀ, ਖਾਧੇ ਕੇਲੇ ਸੇਬ ਸਵਾਵਾਂ ਨਾਲ। ਚੰਦ ਵੇਖੇ ਬਿਨ ਅੰਨ ਨਹੀਂ ਖਾਣਾ, ਰੋਂਦੇ ਫਿਰਨ ਨਿਆਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਡੰਗਰ ਪਸ਼ੂ ਜੇ ਦੁੱਧ ਨਾ ਦੇਵੇ, ਪਾਣੀ ਬੜੇ ਕਰਾਉਂਦੇ ਨੇ। ਜਾਦੂ ਮੰਤਰ ਕੇ ਟੂਣੇ ਟੱਪੇ ਉੱਪਰ ਪਾਉਂਦੇ ਨੇ। ਢੌਂਗੀ ਅੱਗੇ ਖੁੱਲ੍ਹੀ ਭੇਟਾ, ਸੁੱਕੇ ਘਰ ਵਿੱਚ ਦਾਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਸੂਰਜ ਨੂੰ ਕਈ ਪਾਣੀ ਦੇਣ ਸਵੇਰੇ, ਕਈ ਪੁਜਾਰੀ ਚੰਨ ਦੇ ਨੇ। ਸ਼ਰਾਧ ਇਕਾਦਸ਼ੀ ਪੰਚਕਣਾ ਸਭ ਇਹ ਵਿਚਾਰ ਤਾਂ ਮੰਨਦੇ ਨੇ। ਧਾਗੇ ਵਿੱਚ ਤਵੀਤ ਮੜ੍ਹਾ ਕੇ ਰੱਖਦੇ ਕਈ ਸਿਰਹਾਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਹੋਰ ਵੀ ਲੱਖਾਂ ਕਰੋੜਾਂ ਲੋਕੀ ਵਹਿਮ ਭਰਮਾਂ ਵਿੱਚ ਜਕੜੇ ਨੇ। ਅਸੀਂ ਨਾ ਮੰਨੀਏ ਮੜ੍ਹੀ ਮਸਾਣੀ, ਬੋਲ ਇਹਨਾਂ ਨੇ ਪਕੜੇ ਨੇ। ਹਾਲਤ ਮਾੜੀ ਸਭ ਦੀ ਹੋਈ, ਕੀ ਰਾਜੇ ਕੀ ਰਾਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਵਹਿਮ ਭਰਮਾਂ ਨੂੰ ਛੱਡ ਕੇ ਪੱਲਾ ਸ਼ਬਦ ਗੁਰੂ ਦਾ ਫੜ ਲੋ ਬਈ। ਪੜ੍ਹੋ ਬਾਣੀ ਨੂੰ ਸਭ ਮਨ ਚਿਤ ਲਾ ਕੇ, ਨਾਮ ਜਹਾਜ਼ੇ ਚੜ੍ਹ ਲੋ ਬਈ। ਸਤਪਾਲ ਸਿੰਘਾ ਅੰਮ੍ਰਿਤ ਛਕ ਕੇ ਸਭੇ ਭਰਮ ਮਿਟਾਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਬੜੇ ਸਿਆਣੇ ਲੋਕੀ ਅੱਜ ਦੇ, ਬੜੇ ਸਿਆਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।